ਕਿਉਂਕਿ ਅਸੀਂ ਚਾਹੁੰਦੇ ਆ ਕਿ ਇੱਥੋਂ ਦੇ ਲੋਕ ਜਿਹੜੇ ਪ੍ਰੇਮੀ ਬਣ ਗਏ ਔਰ ਇੱਥੋਂ ਦੇ ਲੋਕ ਈਸਾਈ ਬਣ ਰਹੇ ਆ। ਆਹ ਇੱਕ ਪਾਸਟਰ ਜਿਹਾ ਪਤਾ ਨਹੀਂ ਕਿਹੜਾ ਸੀ, ਬਜਿੰਦਰ ਕੀ, ਇੱਕ ਬੁੜ੍ਹੀ ਤੇ ਬੰਦੇ ਨੂੰ ਕੁੱਟ ਰਿਹਾ ਜਿਵੇਂ ਬਹੁਤ ਵੱਡਾ ਉਹ ਰਾਜਾ ਹੁੰਦਾ। ਇਹ ਸਾਰੇ ਮਜ਼੍ਹਬੀ ਸਿੱਖ ਗਰੀਬ ਭਰਾ ਬਣ ਗਏ। ਉਹਦਾ ਕਾਰਨ ਇੱਕੋ ਹੀ ਆ, ਉਹਦਾ ਕਾਰਨ ਅਸੀਂ ਆ ਕਿ ਅਸੀਂ ਉਹਨਾਂ ਨੂੰ ਸਾਂਭਿਆ ਨਹੀਂ। ਉਹ ਬਹਾਦਰਾਂ ਤੇ ਯੋਧਿਆਂ ਦੀ ਕੌਮ ਸੀ, ਮਰਜੀਵੜਿਆਂ ਦੀ ਕੌਮ ਸੀ, ਅਸੀਂ ਉਹਨਾਂ ਨੂੰ ਸਾਂਭਿਆ ਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਾਡੇ ਸਿੱਖ ਆਗੂ, ਉਹਨਾਂ ਨੇ ਉਸ ਪਾਸੇ ਤਰਜੀਹ ਨਾ ਦਿੱਤੀ ਕਿ ਇਹ ਗਰੀਬੜੇ ਸਿੱਖ ਸਾਨੂੰ ਨਾਲ ਲਾਉਣੇ ਚਾਹੀਦੇ, ਹੈ ਧਾਰਮਿਕ, ਹੈ ਵੀ ਕੱਟੜ, ਹੈ ਵੀ ਦਲੇਰ। ਉਹ ਅਸੀਂ ਹੌਲੀ ਹੌਲੀ ਕਰਕੇ ਉਹ ਭਜਾ ਤੇ। ਕਦੇ ਕਿਸੇ ਨੇ ਨਹੀਂ ਸੋਚਿਆ ਕਿ ਪਿੰਡ ਦੇ ਵਿੱਚ ਜਦੋਂ ਗੁਰਦੁਆਰਾ ਬਣੇ, ਪਹਿਲਾਂ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੂੰ ਵੈਰੀਫਾਈ ਕਰੇ ਕਿ ਇੱਥੇ ਬਣਨ ਦੀ ਲੋੜ ਹੈ ਕਿ ਨਹੀਂ ਹੈ ਲੋੜ। ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਇਹ ਰਿਕਾਰਡ ਨਹੀਂ ਕਿ ਪੰਜਾਬ 'ਚ ਕਿੰਨੇ ਗੁਰਦੁਆਰੇ ਆ, ਕਿੰਨੇ ਗ੍ਰੰਥੀ ਆ, ਕਿੰਨੇ ਰਾਗੀ ਆ, ਕਿੰਨੇ ਢਾਡੀ ਆ, ਕਿੰਨੇ ਕਵੀਸ਼ਰ ਆ। ਜਿਹਦਾ ਚਿੱਤ ਕਰਦਾ ਉਹ ਰਾਗੀ ਬਣ ਜਾਂਦਾ, ਉਹ ਢਾਡੀ ਬਣ ਜਾਂਦਾ। ਗਲਤ ਇਤਿਹਾਸ ਸੁਣਾ ਸੁਣਾ ਕੇ ਲੋਕਾਂ ਨੂੰ ਪਤਾ ਨਹੀਂ ਲੱਗਦਾ।